ਪਰਸੋਂ ਤੋਂ ਨੋਮੀਨੇਸ਼ਨ ਸ਼ੁਰੂ ਹੈ ਤੇ ਅੱਜ ਤੱਕ ਵੋਟਰ ਲਿਸਟਾਂ ਦਾ ਕੋਈ ਅਤਾ ਪਤਾ ਨਹੀਂ। ਇੱਕ ਦੋ ਬੀਡੀਓ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੋਟਰ ਲਿਸਟਾਂ ਉਹਨਾਂ ਕੋਲ ਵੀ ਨਹੀਂ ਪਹੁੰਚੀ, ਤੇ ਪਰਸੋਂ ਨੂੰ ਨੋਮੀਨੇਸ਼ਨ ਭਰਨੀ ਕਿੱਦਾਂ? ਇਸੇ ਤਰੀਕੇ ਰਿਜ਼ਰਵੇਸ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਵੱਡੇ ਸ਼ੰਕੇ ਨੇ, ਮੁੱਖ ਮੰਤਰੀ ਦੇ ਉੱਤੇ, ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ, ਕਿਉਂਕਿ ਕਿਸੇ ਨੂੰ ਇਹੀ ਨਹੀਂ ਪਤਾ ਕਿ ਮੇਰਾ ਪਿੰਡ ਜਨਰਲ ਹੈ, ਐਸਸੀ ਰਿਜ਼ਰਵ ਹੈ, ਲੇਡੀ ਰਿਜ਼ਰਵ ਹੈ, ਤੇ ਪਰਸੋਂ ਨੂੰ ਨੋਮੀਨੇਸ਼ਨ ਭਰਨੀ ਕਿੱਦਾਂ? ਸਰਕਾਰ ਦਾ ਸਾਰਾ ਧਿਆਨ ਪੰਜਾਬ ਨੂੰ ਛੱਡ ਕੇ, ਇਹ ਜਿਹੜੇ ਲੋਕਤੰਤਰ ਦੀ ਨੀਂਹ ਹੈ ਪੰਚਾਇਤਾਂ ਨੂੰ ਛੱਡ ਕੇ, ਹਰਿਆਣੇ ਦੇ ਵਿੱਚ ਕੇਂਦਰਿਤ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਲੋਕਤੰਤਰ ਦੀ ਨੀਂਹ ਹੈ ਪੰਚਾਇਤ ਦੀਆਂ ਚੋਣਾਂ, ਸੁਹਿਰਦ ਤਰੀਕੇ ਦੇ ਨਾਲ ਪੰਜਾਬੀਆਂ ਦੀਆਂ ਚੋਣਾਂ ਕਰਾਓ, ਕਿਉਂਕਿ ਇਹ ਭਾਈਚਾਰਕ ਚੋਣਾਂ ਨੇ ਔਰ ਇਹ ਚੋਣਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਧਾਂਦਲੀ ਹੈ ਉਹ ਪੰਜਾਬ ਦੇ ਜਿਹੜੇ ਸਾਡੇ ਸਮਾਜਿਕ ਰਿਸ਼ਤੇ ਨੇ ਉਹਨਾਂ ਨੂੰ ਵੀ ਖਰਾਬ ਕਰੂਗੀ ਤੇ ਸਰਕਾਰ ਨੂੰ ਇਹਦੇ ਖਮਿਆਜ਼ੇ ਭੁਗਤਣੇ ਪੈਣਗੇ। ਔਰ ਇੱਕ ਹੋਰ ਮੇਰੀ ਬੇਨਤੀ ਹੈ ਕਿ ਜਿਹੜੀਆਂ ਚੋਣਾਂ ਦਾ ਸਮਾਂ ਅੱਠ ਘੰਟੇ ਰੱਖਿਆ ਗਿਆ, ਦੇਖੋ ਵਿਧਾਨ ਸਭਾ ਦੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ, ਉਹਨਾਂ ਦੇ ਵਿੱਚ ਵੀ ਦਸ ਘੰਟੇ ਨੇ ਔਰ ਉੱਥੇ ਜਿਹੜੀ VOTING percentage ਆ ਉਹ ਸੱਠ ਤੋਂ ਸੱਤਰ ਪਰਸੈਂਟ ਤੱਕ ਰਹਿੰਦੀ, ਤੇ ਇਹ ਜਿਹੜੀ ਪੰਚਾਇਤਾਂ ਦੀਆਂ ਚੋਣਾਂ ਨੇ ਉਹਦੇ ਨੱਬੇ ਨੱਬੇ ਪਰਸੈਂਟ ਤੱਕ ਪੋਲਿੰਗ ਹੁੰਦੀ ਹੈ। ਸੋ ਕਿਰਪਾ ਕਰਕੇ ਇਹ ਜਿਹੜਾ ਸਮਾਂ ਹੈ।
ਇਹ ਹੈਰਾਨੀ ਦੀ ਗੱਲ ਹੈ ਵੀ ਦੋ ਦਿਨ ਤੋਂ ਬਾਅਦ ਕਾਗਜ਼ ਭਰਨੇ ਆ, ਹਜੇ ਕਿਸੇ ਨੂੰ ਨਹੀਂ ਪਤਾ ਵੀ ਕਿਹੜੇ ਪਿੰਡ ਰਿਜ਼ਰਵ ਹੋਏ ਨੇ, ਕਿਹੜੇ ਜਨਰਲ ਨੇ, ਕਿੱਥੇ ਲੇਡੀਜ਼ ਰਿਜ਼ਰਵ ਹੈ। ਤੇ ਮੈਨੂੰ ਜੋ ਪਤਾ ਚੱਲਿਆ ਕਿ ਸਰਕਾਰ ਬਹੁਤ ਵੱਡਾ ਫਰਾਡ ਖੇਲ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ। ਇਹ ਹਜੇ ਤੱਕ ਤਾਂ ਪਹਿਲੀ ਵਾਰੀ ਹੋਇਆ ਵੀ ਚੋਣਾਂ ਦੀ ਨੋਟੀਫਿਕੇਸ਼ਨ ਦੇ ਨਾਲ ਰਿਜ਼ਰਵੇਸ਼ਨ ਦੀ ਪੰਚਾਇਤਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ। ਦੂਜੀ ਗੱਲ ਇਹ ਹੈ ਵੀ ਜਿਹੜੇ ਅਫਸਰਸ਼ਾਹੀ ਆ ਉਹਦੇ ਉੱਤੇ ਪੰਜਾਬ ਸਰਕਾਰ ਦੇ ਜਿਹੜੇ ਐਮਐਲਏ ਨੇ, ਮੰਤਰੀ ਨੇ, ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ ਵੀ ਕਦੇ ਫਲਾਣੇ ਨੂੰ ਰਿਜ਼ਰਵ ਕੀਤਾ ਜਾਵੇ, ਕਿਸੇ ਨੂੰ ਜਨਰਲ ਕਰਤਾ ਜਾਵੇ, ਤੇ ਫਿਰ ਮਨ ਉਹ ਬਦਲ ਲੈਂਦੇ ਨੇ, ਫਿਰ ਵੀ ਫਲਾਣੇ ਫਿਰ ਚੇਂਜ ਕਰ ਲੈਂਦੇ ਨੇ। ਤੋ ਇਹਦੇ ਨਾਲ ਜਿਹੜੀ ਮਾਇਨੇ ਨੇ ਚੋਣ ਦੇ ਉਹ ਖਤਮ ਹੋ ਗਏ। ਤੇ ਮੈਂ ਤਾਂ ਹੈਰਾਨ ਆ ਵੀ ਜੋ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਇਹ ਦੇਖਣਾ ਚਾਹੀਦਾ ਸੀ ਵੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਪਹਿਲਾਂ ਕਰਕੇ ਜਿਹੜੀ ਹੈ ਰਿਲੀਜ਼ ਕੀਤੀ ਜਾਵੇ, ਉਸ ਤੋਂ ਬਾਅਦ ਇਲੈਕਸ਼ਨ ਦਾ ਨੋਟੀਫਿਕੇਸ਼ਨ ਕੀਤਾ ਜਾਂਦਾ। ਪਰ ਇਹਨਾਂ ਨੇ ਨੋਟੀਫਿਕੇਸ਼ਨ ਪਹਿਲਾਂ ਕਰਤਾ ਤੇ ਰਿਜ਼ਰਵੇਸ਼ਨ ਦੀ ਅੱਜ ਤੱਕ ਕਿਸੇ ਕੋਲ ਕੋਈ ਕਾਪੀ ਨਹੀਂ। ਇਹ ਸਾਫ਼ ਜ਼ਾਹਰ ਕਰਦਾ ਵੀ ਇਹ ਸਰਕਾਰ ਜੇ ਸ਼ੁਰੂਆਤ 'ਚ ਹੀ ਘਪਲਾ ਕਰ ਰਹੀ ਹੈ ਤਾਂ ਅਸੀਂ ਕੀ ਆਸ ਰੱਖ ਸਕਦੇ ਹਾਂ ਵੀ ਇਹ ਕੀ ਜਿਹੜੀ ਹੈ ਸਹੀ ਢੰਗ ਦੇ ਨਾਲ ਚੋਣ ਹੋਏਗੀ। ਇਹ ਸੋ ਚੋਣ ਜਿਹੜੀ ਹੈ ਸਪਸ਼ਟ ਰੂਪ ਵਿੱਚ ਬਹੁਤ ਵੱਡਾ ਘਪਲਾ ਹੈ ਤੇ ਇਹ ਸ਼ੁਰੂਆਤ ਵੀ ਇਹਦਾ ਘਪਲਾ ਹੈ ਤੇ ਇਹਦਾ ਅੰਤ ਵੀ ਘਪਲੇ ਦੇ ਵਿੱਚ ਹੀ ਹੋਏਗਾ, ਮੈਂ ਮੈਂ ਦਾਅਵੇ ਨਾਲ ਕਹਿ ਸਕਦਾ। ਤੇ ਜਿਹੜੀ ਇੰਨੀ ਦਖਲਅੰਦਾਜ਼ੀ ਸਰਕਾਰ ਦੀ ਚੋਣਾਂ ਦੇ ਵਿੱਚ ਹੋਵੇ ਤਾਂ ਉਹ ਫਿਰ ਚੋਣਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ।
ਤੋ ਇਹ ਗੱਲ ਅੱਜ ਸਾਡੇ ਸਾਰਿਆਂ ਨੂੰ ਸ਼ਰਮਸਾਰ ਕਰ ਰਹੀ ਹੈ ਵੀ ਆਮ ਆਦਮੀ ਸਰਕਾਰ, ਜਿਹੜੀ ਇੱਕ ਇਮਾਨਦਾਰ ਤੇ ਸੱਚੀ ਸੁੱਚੀ ਸਰਕਾਰ ਆਪਦੇ ਆਪ ਨੂੰ ਕਹਿੰਦੀ ਸੀ, ਉਹਨੇ ਬੇਈਮਾਨੀ ਦੇ ਸਾਰੇ ਰਿਕਾਰਡ ਤੋੜਤੇ। ਤੇ ਇਹ ਲੋਕਾਂ ਦੇ ਨਾਲ, ਜਿਹੜੇ ਲੋਕਾਂ ਨੇ ਨੁਮਾਇੰਦੇ ਚੁਣਨੇ ਨੇ ਜਾਂ ਜਿਨ੍ਹਾਂ ਨੇ ਨੁਮਾਇੰਦੇ ਬਣਨਾ ਹੈ, ਉਹਨਾਂ ਨਾਲ ਸਰਾਸਰ ਧੋਖਾ ਹੈ ਤੇ ਉਹਨਾਂ ਨਾਲ ਇਹ ਇੱਕ ਸਰਕਾਰ ਜਿਹੜੀ ਹੈ ਇਹ ਫਰੇਬ ਕਰ ਰਹੀ ਹੈ। ਸੋ ਅਸੀਂ ਇਹਦਾ ਖੰਡਨ ਕਰਦੇ ਹਾਂ ਤੇ ਮੈਂ ਇਲੈਕਸ਼ਨ ਕਮਿਸ਼ਨ ਜਿਹੜੀ ਹੈ, ਸਟੇਟ ਇਲੈਕਸ਼ਨ ਕਮਿਸ਼ਨ, ਉਹਨੂੰ ਬੇਨਤੀ ਕਰਦਾ ਵੀ ਚੋਣਾਂ ਨੂੰ ਰੱਦ ਕਰਕੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀਆਂ ਨੇ ਇੱਕ ਵਾਰ ਰਿਜ਼ਰਵੇਸ਼ਨ ਬਾਅਦ ਫੇਰ ਚੋਣਾਂ ਦਾ ਐਲਾਨ ਕੀਤਾ ਜਾਵੇ। ਤੇ ਨਾਲੇ ਅਸੀਂ ਕੋਰਟ ਦੇ ਵਿੱਚ ਵੀ ਜਾ ਕੇ ਅਪੀਲ ਕਰਾਂਗੇ ਵੀ ਇਹ ਜਿਹੜੀਆਂ ਚੋਣਾਂ ਨੇ ਰੱਦ ਕੀਤੀਆਂ ਜਾਣ, ਕਿਉਂਕਿ ਇਹ ਸਰਕਾਰ ਬਹੁਤ ਵੱਡੇ ਪੱਧਰ ਤੇ ਇਹਦੇ ਵਿੱਚ ਘਪਲਾ ਕਰ ਰਹੀ ਹੈ।